ਚੰਡੀਗੜ੍ਹ ਦੇ ਵਿੱਚ ਮੌਸਮ ਸਾਫ਼ ਰਹੇਗਾ। ਦੱਸਦੇ ਕਿ ਮੌਸਮ ਵਿਭਾਗ ਅਨੁਸਾਰ ਪਿਛਲੇ ਤਿੰਨ ਦਿਨਾਂ ਤੋਂ ਪੱਛਮੀ ਗੜਬੜੀ ਸਰਗਰਮ ਸੀ, ਜਿਸ ਦਾ ਪ੍ਰਭਾਵ ਹੁਣ ਖਤਮ ਹੋ ਗਿਆ ਹੈ। ਹਾਲਾਂਕਿ ਐਤਵਾਰ ਨੂੰ ਇੱਕ ਹੋਰ ਵੈਸਟਰਨ ਡਿਸਟਰਬੈਂਸ ਸਰਗਰਮ ਹੋ ਗਿਆ ਹੈ, ਜਿਸ ਦਾ ਅਸਰ ਚੰਡੀਗੜ੍ਹ ਦੇ ਵਿੱਚ ਨਹੀਂ ਦਿਖੇਗਾ ਤੇ ਇਸ ਦੌਰਾਨ ਹਲਕੇ ਬਦਲਾਅ ਵੀ ਰਹਿਣ ਦੀ ਸੰਭਾਵਨਾ ਤੇ ਅੱਜ ਦਿਨ ਧੁੱਪ ਰਹੇਗੀ, ਪਰ ਸ਼ਹਿਰ ਦਾ ਤਾਪਮਾਨ ਜਿਹੜਾ ਕਿ ਸਥਿਰ ਰਹੇਗਾ। ਉੱਥੇ ਮੌਸਮ ਵਿਭਾਗ ਅਨੁਸਾਰ ਆਉਣ ਵਾਲੇ ਦਿਨਾਂ ਵਿੱਚ ਲੋਕਾਂ ਨੂੰ ਗਰਮੀ ਦਾ ਸਾਹਮਣਾ ਕਰਨਾ ਪਵੇਗਾ।
ਵਿਭਾਗ ਦੀ ਅਗਰ ਗੱਲ ਕੀਤੀ ਜਾਵੇ ਤੇ ਮੌਸਮ ਵਿਭਾਗ ਵੱਲੋਂ ਸਾਫ਼ ਤੌਰ ਤੇ ਅਲਰਟ ਜਾਰੀ ਕੀਤਾ ਗਿਆ ਸੀਗਾ ਕਿ ਉੱਨੀ ਤੇ ਵੀਹ ਤਰੀਕ ਨੂੰ ਜਿਹੜਾ ਹੈ ਚੰਡੀਗੜ੍ਹ ਔਰ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ ਜਿਹੜੀ ਹੈ ਬਾਰਿਸ਼ ਹੋਵੇਗੀ। ਉੱਥੇ ਅਗਰ ਅੱਜ ਦੀ ਗੱਲ ਕੀਤੀ ਜਾਵੇ ਤੇ ਅੱਜ ਯਾਨੀ ਕਿ ਵੀਹ ਅਪ੍ਰੈਲ ਦੀ ਗੱਲ ਕੀਤੀ ਜਾਵੇ ਤੇ ਕਿਤੇ ਨਾ ਕਿਤੇ ਪੰਜਾਬ ਤੇ ਚੰਡੀਗੜ੍ਹ ਦੇ ਲੋਕਾਂ ਵਾਸਤੇ ਰਾਹਤ ਵਾਲੀ ਖਬਰ ਜਿਹੜੀ ਹੈ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜਾ ਵੈਸਟਰਨ ਡਿਸਟਰਬੈਂਸ ਜਿਹੜੀ ਦੱਸੀ ਜਾ ਰਹੀ ਸੀਗੀ, ਵੈਦਰ ਦੇ ਵਿੱਚ ਜਿਹੜੀ ਡਿਸਟਰਬੈਂਸ ਦੱਸੀ ਜਾ ਰਹੀ ਸੀਗੀ, ਉਹ ਅੱਜ ਤੋਂ ਜਿਹੜੀ ਹੈ ਖਤਮ ਹੁੰਦੀ ਦਿਖ ਰਹੀ ਹੈ। ਤੇ ਕਹਿ ਸਕਦੇ ਹਾਂ ਕਿ ਆਉਣ ਵਾਲੇ ਜਿਹੜੇ ਦਿਨ ਹੈ, ਹੁਣ ਮੌਸਮ ਦਾ ਜਿਹੜਾ ਬਾਰਿਸ਼ ਦੀ ਜਿਹੜੀ ਗੱਲ ਦੱਸੀ ਜਾ ਰਹੀ ਸੀ, ਹੁਣ ਬਾਰਿਸ਼ ਤੋਂ ਰਾਹਤ ਜਿਹੜੀ ਹੈ ਲੋਕਾਂ ਨੂੰ ਮਿਲੇਗੀ। ਉੱਥੇ ਅਗਰ ਤਾਪਮਾਨ ਦੀ ਗੱਲ ਕੀਤੀ ਜਾਵੇ, ਜਿਹੜੀ ਬੀਤੀ ਦਿਨੀ ਬਾਰਿਸ਼ ਹੋਈ ਹੈ, ਕਿਤੇ ਨਾ ਕਿਤੇ ਤਾਪਮਾਨ ਦੇ ਵਿੱਚ ਵੀ ਗਿਰਾਵਟ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਤੇ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਹੁਣ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨ ਜਿਹੜੇ ਨੇ ਬਾਰਿਸ਼ ਤੋਂ ਰਾਹਤ ਮਿਲੇਗੀ ਤੇ ਕਿਤੇ ਨਾ ਕਿਤੇ ਹੁਣ ਗਰਮੀ ਵਾਲੇ ਦਿਨ ਵੀ ਲੋਕਾਂ ਨੂੰ ਜਿਹੜਾ ਹੈ ਉਹਨਾਂ ਦਾ ਵੀ ਸਾਹਮਣਾ ਕਰਨਾ ਪਏਗਾ। ਜਿੱਥੇ ਬੀਤੀ ਦਿਨੀ ਰਾਹਤ ਵੀ ਮਿਲੀ ਹੈ ਤੇ ਨਾਲ ਜਿਹੜੇ ਆਉਣ ਵਾਲੇ ਦਿਨ ਹੈ ਹੁਣ ਗਰਮੀ ਜਿਹੜੀ ਹੈ ਵੱਧਦੀ ਹੋਈ ਦੁਬਾਰਾ ਦਿਖੇਗੀ, ਕਿਉਂਕਿ ਅਪ੍ਰੈਲ ਦਾ ਮਹੀਨਾ ਜਿਹੜਾ ਹੈ ਕਰੀਬ ਅੱਧੇ ਤੋਂ ਜ਼ਿਆਦਾ ਨਿਕਲ ਚੁੱਕਿਆ ਹੈ ਤੇ ਮਈ ਦੇ ਮਹੀਨੇ ਦੇ ਵਿੱਚ ਅਕਸਰ ਹੀ ਜਿਹੜੀ ਗਰਮੀ ਹੈ ਆਪਣੀ ਫੁੱਲ ਸੀਮੀ ਚੀਮਾ ਤੇ ਹੁੰਦੀ ਹੈ ਤੇ ਜਿਹਦੇ ਚੱਲਦੇ ਲੋਕਾਂ ਨੂੰ ਗਰਮੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਹੁਣ ਮੌਸਮ ਵਿਭਾਗ ਨੇ ਜਿਹੜਾ ਹੈ ਦੱਸਿਆ ਕਿ ਆਉਣ ਵਾਲੇ ਦਿਨ ਜਿਹੜੇ ਨੇ ਹੁਣ ਬਾਰਿਸ਼ ਜਿਹੜੀ ਹੈ ਨਹੀਂ ਹੋਏਗੀ ਤੇ ਇੱਕ ਤਰਫ ਰਾਹਤ ਵਾਲੀ ਖਬਰ ਵੀ ਹੈ, ਮਗਰ ਨਾਲ ਹੀ ਅਗਰ ਕਹਿ ਸਕਦੇ ਹਾਂ ਤੇ ਗਰਮੀ ਦਾ ਸਾਹਮਣਾ ਲੋਕਾਂ ਨੂੰ ਜਿਹੜਾ ਹੈ ਹੁਣ ਕਰਨਾ ਪਏਗਾ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸੁਨੀਲ ਦੇ ਨਾਲ ANB ਨਿਊਜ਼ ਲਈ ਅੰਮ੍ਰਿਤਸਰ।